ਮੀਟਿੰਗ ਲਈ ਸੱਦਾ ਦਿੱਤਾ ਗਿਆ ਸੀ ਪ੍ਰਸ਼ਾਸਨ ਵੱਲੋਂ, ਕੀ ਕਹਿਣਾ ਚਾਹੁੰਦੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੰਮੀ ਚੌੜੀ ਗੱਲਬਾਤ ਹੋਈ ਹੈ, ਘੱਟੋ ਘੱਟ 5 5.5 ਘੰਟੇ ਹੋ ਗਏ। ਇੱਥੇ ਪ੍ਰਸ਼ਾਸਨ ਦੇ ਨਾਲ ਬਰਨਾਲੇ ਹੋਈ ਹੈ ਭਾਨੇ ਸਿੱਧੂ ਨੂੰ ਲੈ ਕੇ, ਪਰ ਗੱਲ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚੀ ਆ। ਅਸੀਂ ਉਸੇ ਗੱਲ ਦੇ ਉੱਤੇ ਖੜ੍ਹੇ ਹਾਂ ਕਿ ਜਿਹੜੀ ਬਿਨਾਂ ਸ਼ਰਤ ਦੀ ਰਿਹਾਈ ਹੋਣੀ ਚਾਹੀਦੀ, ਝੂਠੇ ਮੁਕੱਦਮਿਆਂ ਤਸ਼ੱਦਦ ਕੀਤਾ ਗਿਆ, ਸਾਰੀਆਂ ਗੱਲਾਂ ਬਾਤਾਂ ਅਸੀਂ ਉਹੀ ਰੱਖੀਆਂ ਨੇ। ਹੁਣ ਜਿਹੜਾ 3 ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਮੁੱਖ ਮੰਤਰੀ ਦੇ ਘਰ ਦੇ ਅੱਗੇ, ਉਹ ਜਿਉਂ ਦਾ ਤਿਉਂ ਆ। ਤਿਆਰੀ ਪੂਰੀ ਕਰ ਲਓ, ਲੰਗਰ ਪ੍ਰਸ਼ਾਦੇ, ਚਾਹ ਪਾਣੀ, ਲੀੜਾ ਕੱਪੜਾ ਲੈ ਕੇ, ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਆਪਾਂ ਉੱਥੇ ਪਹੁੰਚਣਾ। ਤੇ ਵੱਡੀ ਗਿਣਤੀ ਦੇ ਵਿੱਚ, ਜਿਵੇਂ ਤੁਸੀਂ 29 ਤਰੀਕ ਨੂੰ ਕੋਟ ਦੁੰਨੇ ਆਏ ਆ, ਐਦੂੰ ਵੀ ਜਿਹੜੀ ਗਿਣਤੀ ਆ ਉਹ 10 ਗੁਣਾ ਜ਼ਿਆਦਾ ਹੋਣੀ ਚਾਹੀਦੀ ਆ, ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹਦੇ ਤਸ਼ੱਦਦ ਨੂੰ ਰੋਕ ਸਕੀਏ, ਉਹਦੇ ਜੋ ਜ਼ੁਲਮ ਢਾਏ ਜਾ ਰਹੇ ਨੇ, ਜੋ ਮੁਕੱਦਮੇ ਹੋਰ ਦਰਜ ਕੀਤੇ ਜਾ ਰਹੇ ਨੇ, ਉਹਨੂੰ ਰੋਕ ਸਕੀਏ। ਅੱਜ ਉਹਨੂੰ ਮੋਹਾਲੀ ਪਤਾ ਲੱਗਿਆ ਵੀ ਮੋਹਾਲੀ ਅਦਾਲਤ ਦੇ ਵਿੱਚ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ।
ਲੱਖੇ ਬਾਈ, ਜੋ ਅੱਜ ਤੁਹਾਡੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ, ਕਿੱਥੇ ਗੱਲ ਖੜ ਗਈ ਆ ਕੇ ਤੇ ਕਿੱਥੇ ਗੱਲ ਰੁਕੀ ਤੁਹਾਡੀ ਆ ਕੇ?
ਨਹੀਂ, ਗੱਲਬਾਤ ਬਸ ਇਹੀ ਚੱਲੀ ਗਈ ਆ ਵੀ ਤੁਸੀਂ ਜ਼ਮਾਨਤਾਂ ਕਰਾ ਲਓ ਜੀ, ਅਸੀਂ ਕੋਈ ਮੁਕੱਦਮੇ ਹੋਰ ਨਹੀਂ ਦਰਜ ਕਰਦੇ ਜੀ, ਅਸੀਂ ਉਹਨੂੰ ਜੇਲ੍ਹ ਭੇਜਤਾ ਜੀ, ਅਸੀਂ ਰਿਮਾਂਡ ਤੇ ਨਹੀਂ ਰੱਖਾਂਗੇ ਜੀ। ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਦੇ, ਇਹਨਾਂ ਨੇ ਉਹੀ ਰੱਖੇ ਨੇ। ਤੇ ਇਹ ਦੇਖਦੇ ਹੀ ਆ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ। ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ, ਸਮਾਂ ਦੇ ਦਿਓ ਜੀ। ਵੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ। ਸਮਾਂ 5 ਤੋਂ ਅਸੀਂ 3 ਦਾ ਕੀਤਾ, ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ, ਤਾਂ 5 ਤੋਂ 3 ਤੇ ਕਰਨਾ ਪਿਆ। ਤੇ ਵੱਡੀ ਮੰਗ ਸੀਗੀ ਲੋਕਾਂ ਦੀ ਵੀ ਵੀ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ 5 ਕਹਿ ਤੀ, ਉਦੋਂ ਹੀ ਤਿਆਰ ਸੀ ਨੌਜਵਾਨ ਤਾਂ ਉਦੋਂ ਹੀ ਤਿਆਰ ਸੀ ਵੀ ਭਾਈ ਤੁਸੀਂ ਆਪਾਂ ਅੱਜ ਹੀ ਜਾਣਾ। ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ, ਜਿੱਥੇ ਭਾਨਾ ਅੰਦਰ ਬੈਠਾ ਹੈ, ਇਹ ਮਸਲਾ ਇਕੱਲੇ ਭਾਨੇ ਦਾ ਨਹੀਂ ਹੈ, ਇਹ ਮਸਲਾ ਜ਼ਬਰ ਦੇ ਖਿਲਾਫ ਆ। ਜਿਹੜਾ ਜ਼ਬਰ ਪੰਜਾਬ 'ਚ ਹੋ ਰਿਹਾ, ਮੁੰਡਿਆਂ ਦੇ ਐਨਕਾਊਂਟਰ ਵੀ ਹੋ ਰਹੇ ਨੇ, ਝੂਠੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਗੈਂਗਸਟਰ ਕਹਿ ਕੇ। ਇਹ ਜ਼ਬਰ, ਇਹ ਜ਼ੁਲਮ ਵਧਣਾ ਸਟੇਟ ਦਾ, ਜੇ ਆਪਾਂ ਇੱਥੇ ਚੁੱਪ ਰਹੇ ਤਾਂ। ਸੋ ਪਰ ਕੋਈ ਗੱਲ ਨਹੀਂ, ਆਪਾਂ ਉੱਥੇ ਇਹਨਾਂ ਦੀਆਂ ਡਾਂਗਾਂ ਖਾ ਲਾਂਗੇ, ਕੋਈ ਗੱਲ ਨਹੀਂ, ਇਹ ਚੱਕ ਕੇ ਜੇਲ੍ਹ ਸਿੱਟਦਾ ਜੇਲ੍ਹ ਸਿੱਟ ਦੇਣ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ ਚ ਆਉਣਾ। ਇਹ ਨਾ ਹੋਵੇ ਇੱਥੇ ਪੂਰੀ ਕੋਸ਼ਿਸ਼ ਕਰਨੀ ਹੈ ਵੀ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ, ਉਕਸਾ ਕੇ, ਕੋਈ ਨਾ ਕੋਈ ਮਾਹੌਲ ਆਪਣੇ ਬੰਦੇ ਵਾੜ ਕੇ ਵੀ ਗੜਬੜ ਕਰਾ ਸਕਦੇ ਆ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਉੱਥੇ 3 ਤਰੀਕ ਨੂੰ ਭਗਵੰਤ ਦੇ ਘਰ ਦੇ ਅੱਗੇ ਪਹੁੰਚਣਾ।
ਧੂਰੀ ਦਾ ਵੀ ਜਿਹੜਾ ਸੰਘਰਸ਼ ਕਿਵੇਂ ਕੱਲ੍ਹ ਦਾ ਹੈਗਾ, ਕਿਵੇਂ?
ਹੈ ਜੀ?
ਧੂਰੀ ਵੀ ਹੈਗਾ।
ਧੂਰੀ ਵੀ ਹੈ ਕੱਲ੍ਹ ਦਾ ਕੋਈ?
ਧੂਰੀ ਜਿਹੜੇ ਆਪਣੇ ਐਮਪੀ ਨੇ ਸੰਗਰੂਰ ਤੋਂ ਮਾਨ ਸਾਹਿਬ, ਉਹਨਾਂ ਦਾ ਰੱਖਿਆ ਪ੍ਰੋਗਰਾਮ ਜੀ।
ਇਹਨਾਂ ਨੇ
ਜਿਵੇਂ 11 ਵਜੇ ਦੀ ਮੀਟਿੰਗ ਰੱਖਣ
ਆਉਂਦੇ ਹੁੰਦੇ ਨਾ ਵੀ ਇੱਕ ਵਾਰੀ ਇਹਨਾਂ ਨੂੰ ਲੰਮਾ ਪਾ ਦਿਓ, ਟਾਈਮ ਦੇ ਦਿਓ ਜੀ, ਇੰਨਾ ਸੌਖਾ ਤਾਂ ਕਢਾ ਨਹੀਂ ਸਕਦੇ। ਜੇ 302 ਦੇ ਮੁਕੱਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ ਐਸਐਚਓ ਜ਼ਮਾਨਤ ਲੈ ਸਕਦਾ ਹੈ, ਕਿੰਨੇ ਵਾਰੀ ਪਹਿਲਾਂ ਜੀਰੇ ਵੀ ਹੋਇਆ, 307 ਦੇ ਮੁਕੱਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ, ਇਸ ਤਰ੍ਹਾਂ ਲੌਂਗੋਵਾਲ ਹੋਇਆ, 307 ਦੇ ਮੁਕੱਦਮੇ ਬੰਦੇ ਨਾਲ ਦੀ ਨਾਲ ਛੱਡੇ ਗਏ, ਤੇ ਇਹ ਕਿਉਂ ਨਹੀਂ? ਇਹ ਤਾਂ ਪਰਚੇ ਝੂਠੇ ਨੇ। ਹੁਣ ਜੇ ਅਸੀਂ ਜ਼ਮਾਨਤ ਹੀ ਲੈ ਲਈ, ਮੰਨ ਲਓ ਕਿਸੇ ਚੈਨੀ ਖੋਹਣ ਵਾਲੇ ਪਰਚੇ 379 ਬੀ ਚੋਂ, ਅਸੀਂ ਤਾਂ ਸਾਬਤ ਹੋ ਗਏ, ਅਦਾਲਤ ਤਾਂ ਮੰਨ ਲਿਆ ਵੀ ਹਾਂ ਅਸੀਂ ਚੋਰ ਹਾਂ, ਤਾਂ ਜ਼ਮਾਨਤ ਲੈ ਰਹੇ ਹਾਂ ਨਾ।
ਸੋ ਇਹ
ਇਹ ਲੱਗਦਾ ਨਹੀਂ ਜਿਵੇਂ 11, ਮਤਲਬ 11 ਵਜੇ ਦੀ ਮੀਟਿੰਗ ਰੱਖਤੀ ਹੈ ਇੱਥੇ, ਦੂਜੇ ਪਾਸੇ ਉਹਨੂੰ ਮਤਲਬ ਕਿ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ।
ਤੋ ਇਹ ਚਾਲਾਂ ਹੁੰਦੀਆਂ ਨੇ। ਇਹਨਾਂ ਨੇ ਸਾਰੇ ਘੋਲ ਨੂੰ ਕਿਵੇਂ ਡੀਰੇਲ ਕਰਨਾ ਹੈ, ਕਿਵੇਂ ਇਹਨਾਂ ਨੇ ਤਾਰਪੀਡੋ ਕਰਨਾ, ਸਾਰੇ ਇਹਨਾਂ ਦੇ ਪੈਂਤੜੇ ਹੁੰਦੇ ਨੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦਿਓ, ਠੰਡੇ ਪਾ ਦਿਓ। ਉਸ ਦਿਨ ਵੀ 29 ਨੂੰ ਵੀ ਹੋਇਆ ਨਾ, ਬਹੁਤੇ ਨੌਜਵਾਨਾਂ ਨੂੰ SHO ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ, ਡਰਾਇਆ ਗਿਆ, ਉੱਥੇ ਐਂ ਹੋ ਜੂ, ਉੱਥੇ ਐਂ ਹੋ ਜੂ, ਪਰ ਬੇਖੌਫ ਹੋ ਕੇ, ਬੇਧੜਕ ਹੋ ਕੇ ਨੌਜਵਾਨ ਆਏ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਹਾਂ ਕਿ ਇਹ ਕੰਮ ਨਾ ਕਰ। ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ, ਉਹੀ ਜਵਾਨੀ ਜਿਹਨੇ ਤੈਨੂੰ ਇੰਨੇ ਚਾਵਾਂ ਨਾਲ ਇੱਥੇ ਤੱਕ ਬਿਠਾਇਆ ਤੇ ਅੱਜ ਉਹਦੀ ਤੂੰ ਖੂਨ ਪੀਣ ਤੇ ਉਤਾਰੂ ਹੋਇਆ ਖੜਾ, ਉਹਨਾਂ ਦੀ ਆਵਾਜ਼ ਦੱਬਣ ਦੀ ਤੂੰ ਕੋਸ਼ਿਸ਼ ਕਰ ਰਿਹਾ, ਉਹਨਾਂ ਨੂੰ ਚੱਕ ਕੇ ਝੂਠੇ ਮੁਕੱਦਮੇ ਜੇਲ੍ਹਾਂ 'ਚ ਵੀ ਸਿੱਟ ਰਿਹਾ ਤੇ ਤਸ਼ੱਦਦ ਵੀ ਕਰਾ ਰਿਹਾ।
ਅੱਛਾ, ਜਿਹੜਾ 3 ਨੂੰ ਤੁਹਾਡਾ ਪ੍ਰੋਗਰਾਮ ਆ, ਉਹਦੇ 'ਚ ਕਿੰਨੀਆਂ ਜਥੇਬੰਦੀਆਂ ਜਿਹੜੀਆਂ?
ਆ ਜੀ ਸਾਰੇ ਬੈਠੇ ਨੇ। ਇਹ ਗੱਲ ਸਰਜੀਤ ਫੂਲ ਜੀ ਬੈਠੇ ਨੇ, ਇਧਰ ਕਾਕਾ ਜੀ ਬੈਠੇ ਨੇ, ਸੀਰਾ ਜੀ ਬੈਠੇ ਨੇ, ਰੁਲਦੂ ਜੀ ਬੈਠੇ ਨੇ, ਅੱਗੇ ਸਾਰੇ ਖੜੇ ਨੇ, ਜਿੰਨੇ ਜਥੇਬੰਦੀਆਂ ਵਾਲੇ ਸਾਰੇ ਅੱਜ ਇਹਦੇ ਬਾਰੇ ਚਾਨਣਾ ਤੁਹਾਨੂੰ ਆਪਣੇ ਪਾ ਦੇਣਗੇ। ਪ੍ਰਧਾਨ ਜੀ ਬੈਠੇ ਆ ਦੋਨੇ ਪਾਸੇ ਵੀ ਜਿਹੜੀਆਂ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਕਿਹੜੇ ਕਿਹੜੇ ਫਰੰਟ 'ਚ ਇਕੱਠੇ ਹੋਏ ਨੇ।
ਉੱਥੇ ਤੁਹਾਡਾ ਇੱਕ ਦਿਨ ਦਾ ਪ੍ਰੋਗਰਾਮ
ਇੱਕ ਦਿਨ ਦਾ ਪ੍ਰੋਟੈਸਟ ਹੈ ਜਾਂ ਲਗਾਤਾਰ ਚੱਲੂਗਾ?
ਦੇਖੋ, ਇਹ ਅਸੀਂ ਮੌਕੇ ਤੇ ਤੈਅ ਕਰਨਾ ਕਿ ਉੱਥੋਂ ਕਿੱਧਰ ਨੂੰ ਵਧਣਾ।
ਫਿਲਹਾਲ ਇੱਕ ਦਿਨ?
ਹਾਂ, ਨਹੀਂ ਨਹੀਂ, ਇੱਕ ਦਿਨ ਦਾ ਨਹੀਂ, ਉੱਥੇ ਮੌਕੇ ਦੇ ਉੱਤੇ ਰਣਨੀਤੀ ਅਪਣਾ ਕੇ ਨਾਲ ਦੀ ਨਾਲ ਮੀਟਿੰਗ ਕਰਕੇ ਵੀ ਅੱਗੇ ਇੱਥੋਂ ਉਹ ਲੰਮਾ ਨਹੀਂ ਲੈ ਜਾਂਦੇ ਅਸੀਂ, ਉੱਥੇ ਨਾਲ ਦੀ ਨਾਲ ਮੌਕੇ ਦੇ ਉੱਤੇ ਹੀ ਅਸੀਂ ਕੋਈ ਫੈਸਲਾ ਲੈਣਾ ਹੈ ਵੀ ਹਾਂ ਵੀ ਕਿੱਧਰ ਨੂੰ ਜਾਣਾ। ਉਹ ਨਾਲ ਦੀ ਨਾਲ ਤਾਂ ਕਹਿੰਦੇ ਵੀ ਭਾਈ ਆਵਦੀਆਂ ਤਿਆਰੀਆਂ ਤੂਰੀਆਂ, ਲੰਗਰ ਪ੍ਰਸ਼ਾਦੇ ਸਾਰੇ ਨਾਲ ਲੈ ਕੇ ਆਉਣੇ ਆ।